ਚਲ ਬਸ।
ਮੇਰੀ ਭੈਣ ਪਹਿਲਾਂ ਵੀ ਕਲੇਸ਼ ਕਰਦੇ ਤੇ ਕੁੱਟਦੇ ਮਾਰਦੇ ਸੀ ਬਹੁਤ ਜ਼ਿਆਦੇ। ਅਸੀਂ ਕਹਤਾ ਵੀ ਚੱਲ ਕੋਈ ਨਾ, ਸਮਝ ਜੂਗਾ, ਸਮਝ ਜੂਗਾ, ਸਮਝ ਜੂਗਾ, ਪਰ ਉਹ ਸਮਝਿਆ ਨਹੀਂ। ਸਾਨੂੰ ਮਰੀ ਮੁੱਕੀ ਦੀ ਫੋਨ ਆਇਆ।
ਕਿਹੜੇ ਪਿੰਡ ਵਿਆਹੀ ਸੀ ਇਹ ਕੁੜੀ?
ਗਲਾੜ ਬੇਇੱਜ਼ਤੀ ਪੱਤਣ ਦੇ ਨੇੜੇ। ਹਾਂ, ਸਾਨੂੰ ਮੁੱਕੀ ਤੇ ਗਿਆ ਸੀ। ਦਿਓਰ ਜੇਠ ਦਰ ਜਠਾਣੀਆਂ ਨੇ ਮਾਰੀ ਹੈਗੀ ਸਾਰੇ ਰਲ ਕੇ। ਜਠਾਣੀ ਇੱਕ ਨਾਮ ਰਿੰਪੀ, ਰਿੰਪੀ ਚੱਕਣੀ ਚਾਹੀਦੀ ਆ, ਉਹਨੇ ਮੇਰੀ ਭੈਣ ਦਾ ਘਰ ਉਜਾੜਿਆਗਾ। ਹਾਂ, ਉਹਦੇ ਨਜਾਇਜ਼ ਸੰਬੰਧਾਂ ਕਰਕੇ ਮੇਰੀ ਭੈਣ ਦਾ ਘਰ ਉਜਾੜਤਾ। ਦੋ ਦੋ ਸਾਲ ਦੀ ਕੁੜੀ ਆ, ਪੰਜ ਸਾਲ ਦਾ ਬੇਟਾ, ਉਹਨਾਂ ਜ਼ਿੰਦਗੀ ਖਰਾਬ ਕਰਤੀ। ਮੇਰੀ ਭੈਣ ਦਾ ਕੁਝ ਨਹੀਂ ਰਿਹਾ। ਮੇਰੀ ਭੈਣ ਮੁੱਕੇ ਤੇ ਗਿਆ, ਸਾਨੂੰ ਕੋਈ ਜਵਾਬ ਸਾਰ ਨਹੀਂ ਭੈਣ ਦਾ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਹੋਏ ਨੂੰ?
ਦਸ ਬਾਰਾਂ ਸਾਲ ਹੋ ਗਏ ਮੇਰੀ ਭੈਣ ਦੇ ਵਿਆਹੀ ਨੂੰ।
ਨਹੀਂ, ਪਹਿਲਾਂ ਵੀ ਕੁੱਟਮਾਰ ਹੁੰਦੀ ਸੀ ਜੀ?
ਹਾਂਜੀ, ਕੁੱਟਮਾਰ ਹੁੰਦੀ ਤੇ ਬਹੁਤ। ਅਸੀਂ ਜਾਂਦੇ ਸੀਗੇ, ਪੰ- ਪੰਚਾਇਤ ਜਾਂਦੀ ਸੀ ਸਾਡੇ ਨਾਲ, ਸਮਝਾ ਕੇ ਆ ਜਾਂਦੇ ਸੀਗੇ। ਕਹਿ ਦੇ ਕੋਈ ਗੱਲ ਨਹੀਂ, ਮੁੜ ਕੇ ਹੁਣ ਨੀ ਕਲੇਸ਼ ਹੁੰਦਾ, ਕੁਝ ਨਹੀਂ ਹੁੰਦਾ।
ਕੀ ਕਾਰਨ ਰਿਹਾ ਕਲੇਸ਼ ਦਾ ਜ਼ਿਆਦਾ?
ਬਸ ਉਹਨਾਂ ਪਰਿਵਾਰ ਪਿੱਛੇ ਹੀ।
ਉਹਨਾਂ ਦੇ ਨਜਾਇਜ਼ ਸੰਬੰਧਾਂ ਪਿੱਛੇ ਦੋਹਾਂ ਜੀਆਂ ਦੀ ਨਹੀਂ ਬੰਨ ਦਿੱਤੀ ਜੀ।
ਹਾਂ,
ਅੱਛਾ।
ਦੋ ਜ਼ਮੀਨ ਨਹੀਂ ਬੰਨ ਦਿੱਤੀ। ਅਸੀਂ ਬਹੁਤ ਵਾਰ ਲੈ ਕੇ ਗਏ ਪੰਚਾਇਤਾਂ, ਪਰ ਅਸੀਂ ਸੋਚ ਲੈਂਦੇ ਵੀ ਚੱਲ ਕੋਈ ਨਾ, ਵੀ ਆਪਦਾ ਘਰ ਬਸਾਊਗੀ, ਵੀ ਜਵਾਕ ਨਿਆਣੇ ਨੇ, ਵੀ ਚੱਲ ਕੋਈ ਨਾ, ਅੱਜ ਨਹੀਂ ਕੱਲ੍ਹ ਨੂੰ ਸੰਭਲਿਆ, ਪਰ ਸਾਡੀ ਅਹ, ਸ਼ਰੀਫੀ ਨੇ ਘਰ ਉਜਾੜਤਾ ਉਹਦਾ। ਉਹਦੇ ਨਜਾਇਜ਼ ਸੰਬੰਧਾਂ ਕਾਰਨ ਮਰੀ ਆ ਸਾਡੀ ਕੁੜੀ। ਸਾਨੂੰ ਇਨਸਾਫ ਚਾਹੀਦਾ। ਸਾਨੂੰ ਤਾਂ ਉਹਨਾਂ ਸਖਤ ਕਰੋ ਕਾਰਵਾਈ ਕਰੋ, ਸਖਤ ਤੋਂ ਸਖਤ ਕਾਰਵਾਈ ਹੋਵੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਇਹਨਾਂ ਨੇ ਤੇ ਮੇਰਾ ਕੁਝ ਨਹੀਂ ਕਰ ਸਕਦੇ ਤੁਸੀਂ, ਐ ਕਰਨ ਦੀ।
ਕੌਣ ਕਹਿੰਦੇ ਜੀ ਇਹ? ਕਿਹਨੇ ਗੱਲ ਕਹੀ ਹੈ ਇਹ?
ਫੌਜੀ ਸਾਹਿਬ ਨੇ ਜਿਹਨੇ ਮਾਰੀ ਪਰੌਣੇ, ਕਹਿੰਦਾ ਅਹ ਜੇਲ੍ਹ ਕੱਟ ਕੇ ਆ ਜਾਊਂਗਾ।
ਪ੍ਰਾਹੁਣਾ ਕਹਿੰਦਾ ਸੀ ਸਾਡਾ, ਕਹਿੰਦਾ ਸੀ, ਤੁਸੀਂ ਕੁਛ ਨਹੀਂ ਕਰ ਸਕਦੇ, ਮੈਂ ਤਾਂ ਮਾਰ ਕੇ ਜੇਲ੍ਹ ਕੱਟ ਲੂੰ, ਤੁਸੀਂ ਕੁਛ ਨਹੀਂ ਕਰ ਸਕਦੇ।
ਨੂੰ ਕੁੜੀ ਨੂੰ ਧਮਕੀਆਂ ਦਿਆ ਕਰਦਾ ਸੀਗਾ।
ਕੀ ਕੰਮ ਕਰਦਾ ਜੀ ਪ੍ਰਾਹੁਣਾ?
ਉਹ ਪਹਿਲਾਂ ਫੌਜੀ ਤੀ, ਹੁਣ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਗੌਰਮੈਂਟ ਸਕੂਲ 'ਚ ਖਨੌਰੀ।
ਅੱਛਾ, ਹੁਣ ਕੋਈ ਨਿਸ਼ਾਨ ਵਗੈਰਾ ਦੇਖੇ ਨੇ ਤੁਸੀਂ ਨੂੰਹਾਂ ਵੇਲੇ?
ਹਾਂਜੀ, ਉਹਦੇ ਉਰੇ ਗਰਦਨ ਹੇਠ ਸਕਰੈਚ ਸੀ, ਉਹਦੇ ਦੋ ਦੰਦ ਟੁੱਟੇ ਹੋਏ ਨੇਗੇ।
ਅੱਛਾ ਜੀ।
ਆ ਉਰੇ ਚੂੜੀਆਂ ਦੇ, ਉਰੇ ਚੂੜੀ ਖੁਬੀ ਹੋਈ, ਅਸੀਂ ਜਾ ਕੇ ਕੱਢੀ ਆ, ਉਰੇ ਚੂੜੀਆਂ ਦੇ ਨਿਸ਼ਾਨ ਪਏ ਨੇ ਉਹਦੇ ਸਾਰੇ। ਲੈਟਰਿੰਗ ਉਹਦੀ ਵਿੱਚ ਨਿਕਲੀ ਪਈ। ਪਹਿਲਾਂ ਤਾਂ ਹਾਂਜੀ, ਪਹਿਲਾਂ ਤਾਂ ਜਦੋਂ ਸਾਨੂੰ ਫੋਨ ਕਰਿਆ ਪ੍ਰਾਹੁਣੇ ਨੇ, ਕਹਿੰਦਾ ਤੁਹਾਡੀ ਕੁੜੀ ਨੇ, ਕਹਿੰਦਾ ਮੇਰੇ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਆ, ਕਹਿੰਦਾ ਅ, ਸ- ਜ਼ਹਿਰ ਪੀ ਲਈ।
ਅੱਛਾ, ਵੀ ਜ਼ਿਆਦਾ ਕੁੱਟਮਾਰ ਹੋਈ ਆ।
ਅਸੀਂ ਆਖਿਆ ਵੀ ਚੱਲ, ਅਸੀਂ ਉਹਨੂੰ ਪੁੱਛੀ ਗਏ ਬਾਰ-ਬਾਰ ਫੋਨ ਕਰਕੇ ਵੀ ਸਾਨੂੰ ਦੱਸ ਦੇ ਸੀਰੀਅਸ ਤਾਂ ਨਹੀਂ, ਸੀਰੀਅਸ ਨਾ, ਠੀਕ ਆ, ਠੀਕ ਆ, ਬੋਲਦੀ ਆ, ਬੋਲਦੀ ਆ। ਸਾਨੂੰ ਕਹਿੰਦਾ ਖਨੌਰੀ ਦਾਖਲਾ, ਖਨੌਰੀ ਕੇ ਪਹੁੰਚੇ, ਕਹਿੰਦਾ ਸਮਾਣੇ ਦਾਖਲਾ, ਸਮਾਣੇ ਪਹੁੰਚੇ, ਕਹਿੰਦਾ ਅਸੀਂ ਤਾਂ ਗਲਾੜ ਲੈ ਗਏ। ਜਿੰਨਾ ਟਾਈਮ ਉਹਦੀ ਜਾਨ ਨਹੀਂ ਨਿਕਲੀ, ਸਾਨੂੰ ਰਾਹ ਨਹੀਂ ਦਿੱਤਾ। ਸਾਨੂੰ ਬਸ ਆਈਂ ਉਲਝਾਈ ਰੱਖਿਆ ਚੱਕਰਾਂ 'ਚ ਹੀ, ਕਿਸੇ ਨੂੰ ਸਮਾਣੇ ਕਹਿ ਦਿਆ ਕਰਨ, ਕਿਸੇ ਨੂੰ ਮੂਣਕ ਕਹਿ ਦਿਆ ਕਰਨ, ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ।
ਜਦੋਂ ਜਾਨ ਨਿਕਲ ਗਈ, ਸਾਨੂੰ ਕਹਿੰਦੇ ਗਲਾੜ ਆ, ਉਦੋਂ ਗਲਾੜ ਕਰਤਾ। ਹਾਏ, ਕੋਈ ਉਹਨੇ ਦਵਾਈ ਨਹੀਂ ਪੀਤੀ। ਅਸੀਂ ਮੂੰਹ ਨਾਲ ਮੂੰਹ ਲਾ ਲਾ ਦੇਖ ਲਿਆ, ਕੋਈ ਮੁਸਕ ਨਹੀਂ ਆਉਂਦਾ ਉਹਦੇ ਚੋਂ, ਕੁਛ ਨਹੀਂ ਆਉਂਦਾ ਉਹਦੇ ਚੋਂ।
ਗਲਾਸ ਮਾਰਿਆ ਉਹਦੇ ਸਿਰ 'ਚ।
ਹਾਏ, ਉਹਦੇ ਸਿਰ 'ਚ ਐਨ ਉਹਦੇ ਬਸ ਉਹਦੇ ਨਜਾਇਜ਼ ਸੰਬੰਧਾ ਕਰਨਾ ਐਨਾ ਉਹਨੂੰ। ਜਿਹੜੀ ਚੀਜ਼ ਜੇ ਇਹਨੂੰ ਆ ਜਾਂਦੀ ਤੀ ਕਿਰਨਪਾਲ ਨੂੰ ਤਾਂ ਕਹਿ ਦੇ ਰਿੰਪੀ ਨੂੰ ਨਾ ਮਿਲਦੀ ਤਾਂ ਬਸ ਉਹਨਾਂ ਦਾ ਦੋਹਾਂ ਦਾ ਕਲੇਸ਼, ਦੋਹਾਂ ਦਾ ਕਲੇਸ਼।
ਕੋਈ ਦਾਜ ਦਹੇਜ ਤਾਂ ਨਹੀਂ ਮੰਗਦੇ ਸੀ ਜੀ?
ਬਾਰਾਂ ਸਾਲ ਹੋ ਗਏ ਜੀ ਅ, ਤੰਗ ਕਰਦਿਆਂ ਨੂੰ। ਦਾ ਦਹੇਜ ਵੀ ਹੋ ਸਕਦਾ ਸਾਨੂੰ ਕੋਈ ਛੱਡਿਆ ਹੀ ਨਹੀਂ ਤੀ, ਸਾਰਾ ਕੁਝ ਦਿੱਤਾ ਜੀ।
ਦਾਜ ਦਾ ਅਸੀਂ ਸਾਰਾ ਦਿੱਤਾ ਛੱਡੀ ਨਹੀਂ ਕੁਛ ਕੀ ਹੈ। ਜਦੋਂ ਉਹਦੇ ਨਾਲ ਕਲੇਸ਼ ਕਰਦੇ ਸੀ, ਕੀ ਪਤਾ ਕੀ ਕੀ ਅੰਦਰ ਸਾਰੀ ਕੁੱਟ ਪੈਂਦੇ ਸੀ ਕੱਲੀ ਨੂੰ, ਸਾਰੇ ਇਕੱਠੇ ਹੋ ਜਾਂਦੇ ਸੀ, ਕੱਲੀ ਨੂੰ ਚਿਮਟ ਜਾਂਦੇ ਸੀਗੇ, ਕੱਲੀ ਨੂੰ ਘੇਰ ਲੈਂਦੇ।
ਜਿਵੇਂ ਸੁਣਨ ਮੁਤਾਬਕ ਹੈ ਵੀ ਸੱਚ ਕਹਿੰਦੇ ਗਲਾਸ ਵੀ ਮਾਰਿਆ ਹੋਇਆ ਸੀ, ਕਿਉਂਕਿ ਇਸ ਤਰ੍ਹਾਂ ਦੀ।
ਹਾਂਜੀ, ਗਲਾਸ ਮਾਰਿਆ ਜੀ ਉਹਦੇ, ਕੱਚ ਦਾ ਗਲਾਸ।
ਅੱਛਾ, ਕੱਚ ਦਾ ਗਲਾਸ ਮਾਰਿਆ।
ਆ ਉਰੇ ਮਾਰਿਆ ਜੀ ਉਹਦੇ ਕੱਚ ਦਾ ਗਲਾਸ।
ਜਵਾਕਾਂ ਦੀ ਜ਼ਿੰਦਗੀ ਖਰਾਬ ਕਰਤੀ ਹੈ। ਤੁਸੀਂ ਬਹਿ ਕੇ ਗੱਲ ਕਰ ਲੈਂਦੇ।
ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਭਗਵੰਤ ਮਾਨ ਸਾਹਿਬ ਨੂੰ ਵੀ ਤੁਸੀਂ ਇਹ ਕੋਈ ਕਾਰਵਾਈ ਰੋਕੋ ਇਹ ਚੀਜ਼ਾਂ ਨੂੰ, ਇਹ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ, ਸਾਡੀ ਧੀ ਗਈ, ਕਿਸੇ ਦੀ ਹੋਰ ਧੀ ਨਾ ਜਾਵੇ।
ਸਾਰੇ ਵਿਹੜੇ ਦੀ ਧੀ ਹੈ, ਅੱਜ ਤੱਕ ਹਾਲ ਹੋਇਆ ਨੀ ਜਿਹੜੇ ਪੁਰਾਣੇ ਦੇ ਘਰ ਅੱਜ ਤੱਕ ਨਹੀਂ ਹੋਇਆ ਜੀ ਇਹ ਹਾਲ ਆਪਣੇ ਵਿਹੜੇ 'ਚ।
ਸਾਰੇ ਪਿੰਡ ਦੀ ਧੀ ਹੈ।
ਠੀਕ ਹੈ। ਕੀ ਮਾਤਾ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਜਿਵੇਂ ਕੁੜੀ ਨਾਲ ਕਰੀ, ਉਹ ਵੀ ਹੋਣੀ ਚਾਹੀਦੀ ਹੈ ਉਹਦੇ ਨਾਲ।
ਕੀ ਲੱਗਦਾ ਜਿਹੜੇ ਇਸ ਤਰ੍ਹਾਂ ਦੇ ਮਤਲਬ ਜਿਹੜੇ ਗੱਲਾਂ ਆਉਂਦੀਆਂ ਨੇ ਸਾਹਮਣੇ ਵੀ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਕਾਰਵਾਈ ਤੇ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੀ?
ਹੋਣੀ ਚਾਹੀਦੀ ਹੈ ਜੀ, ਜ਼ਰੂਰ ਹੋਣੀ ਚਾਹੀਦੀ ਹੈ।
ਸੁਣਨਾ ਚਾਹੀਦਾ।
ਹਾਂਜੀ, ਮੇਰੀ ਭਾਂਜੀ ਦੀ ਜੀ।
ਠੀਕ ਹੈ।
ਜ਼ਰੂਰ ਹੋਣੀ ਚਾਹੀਦੀ ਹੈ, ਬੱਚੇ ਰੋਲ
ਬੱਚਾ ਦੇਖਿਆ
ਉਹਨੇ ਸਾਡੀ ਮੇਰੇ ਨਾਲ
ਇਹ ਪੰਦਰਾਂ ਸਾਲ ਸਰਵਿਸ ਕਰਕੇ ਆਇਆ ਸੀ, ਉਹ ਆਈ ਕਿੱਥੇ ਗਿਆ ਸੀ ਆਪਦਾ ਘਰ ਜਾਣਦਾ, ਟੱਬਰ ਨੂੰ ਮਾਰਨਾ, ਬੱਚੇ ਛੱਡਣੇ ਰੋਲੇ।
ਉਹਦਾ ਘਰ ਖਾਂਦੀ ਹੈ।
ਨਿਕਲੀ ਹੈ ਬਾਥਰੂਮ ਚ, ਉਹਦੇ ਕੱਪੜੇ ਪਏ ਨੇ, ਕੋਈ ਹੋਰ ਨਹੀਂ, ਅਸੀਂ ਆਪੇ ਕੱਪੜੇ ਬਦਲਦੇ ਸਾਡੇ ਜਾਣ ਤੋਂ ਪਹਿਲਾਂ।
ਆਪਦੇ ਆਪ ਹੀ ਬਦਲਦੇ
ਫਿਰ ਅਸੀਂ ਕੱਪੜੇ ਬਦਲਦੇ।
ਕੱਲੀ ਕੁੜੀ ਪਈ ਤੀ ਸਾਡੀ ਲੋਬੀ ਦੇ ਵਿੱਚ,
ਕੋਈ ਲਵੇ ਨਹੀਂ ਬੈਠਾ।
ਕੋਈ ਨਹੀਂ ਲਵੇ ਤੀ ਜੀ, ਨਾ ਕਿਸੇ ਨੇ ਸਾਨੂੰ ਪਾਣੀ ਤਾਂ ਨਹੀਂ ਪੁੱਛਿਆ
ਮੁਸ਼ਕ ਵੀ ਆਊ, ਉਹ ਜੋ ਸਾਰਾ ਕੁਝ ਆਊ। ਆਪਾਂ ਤਾਂ ਕਹਿੰਦੇ ਵੀ ਆਪਾਂ ਇਹਦੀ ਜਾਨ ਬਚਾਈਏ, ਇਹਨੂੰ ਹਸਪੀਟਲ ਲੈ ਕੇ ਜਾਈਏ। ਜਾ ਕੇ ਉਹਨਾਂ ਨੇ ਉਹਦੇ ਕੱਪੜੇ ਬਦਲਣੇ ਸ਼ੁਰੂ ਕਰਤੇ। ਉਹਨਾਂ ਨੂੰ ਐਡੀ ਕੀ ਐਮਰਜੈਂਸੀ ਮਾਰਦੀ ਤੀ ਵੀ ਉਹਦੇ ਅਸੀਂ ਕੱਪੜੇ ਪਹਿਲਾਂ ਬਦਲ ਦਈਏ, ਵੀ ਉਹਦੀ ਜਾਨ ਬਚਾਉਣੀ ਜ਼ਰੂਰੀ ਸੀ ਕਿ ਉਹਦੇ ਕੱਪੜੇ ਬਦਲਣੇ ਜ਼ਰੂਰੀ ਸੀ। ਜੇ ਅਸੀਂ ਫਰੋਲਿਆ, ਉਹਦੇ ਅੰਦਰ ਉਹਦੇ ਲੈਟਰੀਨ ਨਾਲ ਭਰੇ ਕੱਪੜੇ ਨਿਕਲੇ, ਅ, ਸਾਰੀ ਵਿਚਾਰੀ ਲਿਬੜੀ ਪਈ ਆ, ਅ, ਜ- ਕੱਲੀ ਐ ਲੋਤ ਪਈ ਆ। ਘਰ ਦਾ ਪਰਿਵਾਰ
ਕੋਈ ਪਰਿਵਾਰ ਨਹੀਂ ਉਹਦੇ ਲਵੇ। ਆ ਮੇਰੀ ਦਰਾਣੀ ਗਈ ਪਹਿਲਾਂ, ਇਹ ਲਵੇ ਬੈਠੇ ਜਾ ਕੇ।
ਅਸੀਂ ਹਾਂ ਕਰਲਾਪ ਕਰਕੇ ਆ ਗਏ, ਸਾਨੂੰ ਪਾਣੀ ਵੀ ਨਹੀਂ ਦਿੱਤਾ। ਅਸੀਂ ਟੂਟੀਆਂ ਤੋਂ ਭਰ ਭਰ
ਅਸੀਂ ਬੋਲ ਮਾਰ ਮਾਰ ਕੇ ਜਵਾਕ ਬੱਚੇ ਨੂੰ ਪਾਣੀ ਦੀ ਘੁੱਟ ਦਵਾਈ ਹੈ ਜੀ।
ਸਾਡੇ ਛੋਟੇ ਛੋਟੇ ਬੱਚੇ ਪਾਣੀ ਮੰਗਣ ਗੋਦੀ ਵਾਲੇ, ਅਸੀਂ ਆਪ ਪਾਣੀ ਦਿੰਦੀਆਂ ਰਹੀਆਂ, ਸਾਨੂੰ ਕਿਸੇ ਨੇ ਪਾਣੀ ਵੀ ਨਹੀਂ ਦਿੱਤਾ।
ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਸ ਤਰ੍ਹਾਂ ਦੇਖਦੇ ਹਾਂ ਵੀ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਬੜੀ ਦੁਖਦਾਈ ਘਟਨਾ ਹੈ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਗੁੱਡੀ ਦੇ ਜਿਹੜੇ ਸਹੁਰੇ ਪਿੰਡ ਨੇ ਉਹਨਾਂ ਦੇ ਘਰੇ ਗਈ ਹੈ ਪ੍ਰਸ਼ਾਸਨ, ਪੁਲਿਸ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕੋਈ ਰਿਪੋਰਟ ਆਊਗੀ, ਜਿਵੇਂ ਵੀ ਰਿਪੋਰਟ ਆਊਗੀ, ਉਸ ਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜਿਹੜੇ ਦੋਸ਼ੀ ਨੇ।
ਠੀਕ ਹੈ ਜੀ। ਜੀ ਜਿਹੜੀ ਤੁਹਾਡੀ ਬੇਟੀ ਦੇ ਬੇਟੀ ਸੀ ਜਿਹਦੀ ਮੌਤ ਹੋਈ ਹੈ, ਕੀ ਘਟਨਾ ਵਾਪਰੀ ਸੀ?
ਕੀ ਘਟਨਾ
ਕਰਨਾ ਤਾਂ ਹੁਣ ਪਹਿਲਾਂ ਦੀ ਤਿੰਨ ਤਾਂ ਪੰਜ ਸੱਤ ਵਾਰੀ ਕਲੇਸ਼ ਹੁੰਦਾ ਸੀ। ਅਸੀਂ ਕਹਿ ਕੇ ਕਿਹਾ ਹੁੰਦੇ ਤੇ ਮਹਾ ਭਾਈ ਤੂੰ ਟਾਈਮ ਕੱਢ ਲਾ, ਟਾਈਮ ਕੱਢ ਲਾ, ਕੁੱਟਮਾਰ ਹੁੰਦੀ ਆ ਮਾੜੀ ਮੋਟੀ, ਫਿਰ ਕੀ ਗੱਲ ਹੈ। ਉਹ ਬਸ ਇੱਕ ਇਹਦਾ ਘਰੇ ਭਾਈ ਤੇ ਉਹ ਨਾ ਸਾਰੀ ਦਾ ਏਕਾ ਕਰਕੇ ਬਸ ਉਹ ਆਪਦੇ ਨਾਲ ਜਿਵੇਂ ਉਹ ਕੰਮ ਕਰਦੇ ਨੇ ਉਂਝ ਕੋਈ ਭਾਲਦੇ ਸੀ ਵੀ ਇਹ ਵੀ ਇਹੀ ਹੋਈ।
ਹੁਣ ਕੀ ਘਟਨਾ ਹੁਣ ਕੀ ਘਟਨਾ ਵਾਪਰੀ ਹੈ?
ਤੜਕੇ ਨੂੰ ਰਾਤ ਨੂੰ ਤੜਕੇ ਚਾਰ ਵਜੇ ਪਤਾ ਨਹੀਂ ਦਵਾਈ ਲਿਆਈ ਆ, ਪਤਾ ਨਹੀਂ ਕਿਵੇਂ ਮਾਰੀ ਆ ਗਈ। ਆਹ ਬਸ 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 ਰਿਹਾ ਇਹਦੇ ਨਾਲ ਜਿਹੜਾ ਸਾਡਾ ਵਿਚੋਲਾ ਤੀ ਉਰੇ ਦਾ, ਜਿਹੜਾ ਸ- ਸਾਕ ਲਿਆਇਆ ਤੀ ਲਗਿਆ ਤੀ ਝੋਲੀ ਪਾ ਕੇ, ਉਹ ਸਾਨੂੰ ਹੋਰ ਉਹ ਸੱਤ ਵਜੇ ਆ ਗਿਆ ਉੱਥੇ। ਸਾਨੂੰ ਕਿਸੇ ਨੇ ਸਾਨੂੰ ਦੱਸ ਕੇ ਸਾਡੇ ਬਾਹਰ ਮੁੜ ਨਹੀਂ ਲੱਗਿਆ, ਸਾਨੂੰ ਐਂ ਦੱਸਿਆ ਵੀ ਤੁਹਾਡੀ ਕੁੜੀ ਕਲੇਸ਼ ਆ, ਢਿੱਲੀ ਮਿੱਟੀ ਆ, ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ, ਮੈਂ ਚੱਲਦਾ ਤੁਹਾਨੂੰ ਨਾਲ- ਮੇਰੇ ਮਗਰ ਆ ਜਾਓ। ਜਾ ਕੇ ਉੱਥੇ ਨੇ ਬਸ ਬੁਰਾ ਹੋ ਕੇ ਖਾਰਾ ਬਸ ਕਰਕੇ ਪੰਚਾਇਤਾਂ ਨੂੰ ਸਾਰੇ ਪਿੰਡ ਨੂੰ ਬੁਲਾ ਕੇ ਵੀ ਆਹ ਗੱਲ ਹੋ ਗਈ। ਸਾਨੂੰ ਬਾਰਾਂ ਵਜੇ ਨੰਬਰ ਆਇਆ ਉਹਨੇ ਫਿਰ।
ਮਤਲਬ ਜਦੋਂ ਤੁਸੀਂ ਗਏ ਤੁਹਾਡੇ ਜਾਂਦੇ ਨੂੰ ਮੌਤ ਹੋ ਚੁੱਕੀ ਸੀ ਕੁੜੀ ਦੀ?
ਹਾਂ ਜੀ ਹਾਂ, ਸਾਨੂੰ ਮੌਤ ਹੋ ਗਈ ਤੋਂ ਬਾਅਦ ਬਾਰਾਂ ਵਜੇ ਫੋਨ ਕਰਿਆ ਨੇ ਜਦੋਂ ਪੂਰੀ ਹੋ ਗਈ। ਪਹਿਲਾਂ ਤਾਂ ਕਿਤੇ ਕਹਿੰਦਾ
ਕੋਈ ਦਵਾਈ ਦਵਾਈ ਪਿਆਈ ਹੈ ਜਾਂ ਕੋਈ ਗਲਾ ਘੁੱਟਿਆ ਹੈਗਾ, ਕਿਸ ਤਰ੍ਹਾਂ ਦੀ ਗੱਲ?
ਦੇਖੋ ਜੀ ਹੁਣ ਦੱਸ ਤਾਂ ਵਿੱਚ ਉਹ ਕਹਿੰਦੇ ਉਹ ਤਾਂ ਇਹ ਕਹਿੰਦੇ ਦਵਾਈ ਪੀਤੀ ਹੈਗੀ।
ਕਿਸੇ ਦਾ ਪੋਸਟਮਾਰਟਮ ਵਗੈਰਾ ਹੋਇਆ ਜੀ?
ਉਹ ਬਾਕੀ ਹੋ ਗਿਆ, ਉਹ ਉਹ ਤੋਂ ਬਾਅਦ ਪਤਾ ਲੱਗੂਗਾ।
ਰਿਪੋਰਟ ਜਾਊਗਾ।
ਹਾਂ, ਰਿਪੋਰਟ ਜਾਊਗਾ।
ਬਹੁਤ ਮਾੜੀ ਘਟਨਾ ਜੀ। ਲੋਕ ਇਸੇ ਕਰਕੇ ਤਾਂ ਧੀਆਂ ਜੰਮਣ ਤੋਂ ਡਰਦੇ ਨੇ, ਇਹੀ ਧੀਆਂ ਦਾ ਦੁੱਖ ਹੈ। ਆਪਾਂ ਸਾਰੇ ਧੀਆਂ ਵਾਲਿਆਂ, ਦੋਏ ਜੀਆਂ ਦੀ ਲੜਾਈ ਹੁੰਦੀ ਤਾਂ ਐਡਾ ਕਦਮ ਕੁੜੀ ਨਾ ਚੱਕਦੀ। ਹਰੇਕ ਘਰੇ ਦੋ ਜੀਆਂ ਦੀ ਲੜਾਈ ਹੈ ਜੀ, ਪਰ ਉਹਨਾਂ ਦੇ ਘਰੇ 'ਚ ਉਹਨਾਂ ਦੇ ਪਰ- ਦੂਜੇ ਪਰਿਵਾਰ ਦੀ ਦਖਲਅੰਦਾਜ਼ੀ ਤੀ ਤਾਂ ਕੁੜੀ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੋ ਬੱਚੇ ਰੁਲ ਗਏ ਇਹਨਾਂ ਦੇ ਹਨਾ, ਉਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਅੰਦਰ ਕਰਕੇ ਵੀਹ ਵੀਹ ਸਾਲੀ ਜੇਲ੍ਹ ਹੋਣੀ ਚਾਹੀਦੀ ਹੈ।
ਪਰਚੇ ਦਰਜ ਹੋ ਗਿਆ ਜੀ?
ਪਰਚਾ ਦਰਜ ਹੋ ਗਿਆ ਜੀ, ਬਾਕੀ ਪੋਸਟਮਾਰਟਮ ਦੀ ਰਿਪੋਰਟ ਹੋਣੀ ਆਉਣੀ ਹੈ ਮਹੀਨੇ ਤੱਕ, ਉਹਦੇ ਬਾਅਦ ਕਾਰਵਾਈ ਉਹ- ਉਹਦੇ ਤਹਿਤ ਹੋਣੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਪ੍ਰਸ਼ਾਸਨ ਨੇ ਵੀ ਉਹ ਪ੍ਰਸ਼ਾਸਨ ਤੁਹਾਡੇ ਨਾਲ ਹੈ। ਗੁਰਮੀਤ ਸਿੰਘ।
ਦਿਮਾਗ ਤੇ ਜੇ ਉਹ ਗੱਲ ਹੋ ਗਈ ਤੇ ਜ਼ਮੀਨ ਮਾਰ ਜਾਵਾਂਗੇ।
ਬੋਲੋ।
ਗੁਰਮੀਤ ਜੀ, ਕੀ ਕਹੋਗੇ, ਜਿਵੇਂ ਕਿ ਬਹੁਤ ਮੰਦਭਾਗੀ ਘਟਨਾ ਹੋਈ ਹੈ, ਤੁਹਾਡੀ ਸਿਸਟਰ ਦੀ death ਹੋਈ ਹੈਗੀ ਜਾਂ ਮਾਰਿਆ ਗਿਆ ਜਾਂ ਕੀ ਗੱਲਬਾਤ ਹੈ ਸਾਰੀ?
ਮਾਰਿਆ ਗਿਆ ਮੇਰੀ ਸਿਸਟਰ ਨੂੰ ਜੀ, ਮਾਰਿਆ ਗਿਆ ਗਿਆ। ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈਗੀ, ਹੱਥ ਜੋੜ ਕੇ ਸਖਤ ਤੋਂ ਸਖਤ ਸਜ਼ਾ ਮਿਲੇ, ਜੋ ਬਣਦੀ ਕਾਰਵਾਈ ਆ ਕਾਰਵਾਈ ਕੀਤੀ ਜਾਵੇ।
ਇਸ ਤੋਂ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ?
ਇਦੋਂ ਪਹਿਲਾਂ ਦੋ ਚਾਰ ਵਾਰੀ ਅਸੀਂ ਸਮਝਾਉਂਦੀ, ਮੇਰੀ ਸਿਸਟਰ ਨੂੰ ਸਮਝਾਉਂਦਾ ਸੀ ਮੈਂ, ਤੂੰ ਆਪਦਾ ਟਾਈਮ ਪਾਸ ਕਰ ਲੈ, ਬੱਚੇ ਛੋਟੇ ਛੋਟੇ ਨੇ, ਬੱਚੇ ਵੱਡੇ ਹੋ ਗਏ ਆਪੇ ਸਮਝ ਜੂਗਾ ਇਹ, ਪਰ ਇਹ ਸਮਝਿਆ ਨਹੀਂ ਹੈਗਾ। ਅਸੀਂ ਸਮਝਦੇ ਵੀ ਉਹਦਾ ਪਰਿਵਾਰ ਨਾ ਰੁੱਲ ਜੇ ਕਿਤੇ, ਪਰ ਮੇਰੀ ਭੈਣ ਦਾ ਪਰਿਵਾਰ ਰੁੱਲ ਗਿਆ।
ਮੇਰੀ ਭੈਣ ਦਾ ਮੇਰਾ ਨੂੰ ਲੱਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਇਨਸਾਫ ਦੀ ਮੰਗ ਕਰਦਾ ਪ੍ਰਸ਼ਾਸਨ ਤੋਂ ਜੀ ਮੈਂ।
ਠੀਕ ਹੈ। ਵਿੱਚ ਰਹੇ ਹੋ, ਜਿਵੇਂ ਕਿ ਹੁਣ ਤੁਹਾਨੂੰ ਸਾਰੀ ਚੀਜ਼ ਬਾਰੇ ਨੌਲੇਜ ਹੈਗਾ ਕਿ ਕਿੰਨੀ ਕੁ ਸੱਚਾਈ ਇਹ ਗੱਲ 'ਚ, ਜਿਵੇਂ ਕਿ ਪਰਿਵਾਰ ਨੇ ਵੀ ਦੱਸਿਆ ਤੇ ਜਿਹੜੀ ਉਹ ਲੜਕੀ ਦੀ ਮੌਤ ਹੋਈ ਹੈ ਜਾਂ ਗਲਾ ਘੁੱਟ ਕੇ ਮਾਰਿਆ ਗਿਆ ਜਾਂ ਕੋਈ ਜ਼ਹਿਰ ਦਿੱਤਾ ਗਿਆ, ਕਿਸ ਤਰ੍ਹਾਂ ਦੀ ਗੱਲ ਹੈ?
ਕੀ ਕਾਰਨ ਰਹੇ?
ਇਹ ਕਾਰਨ ਮੈਨੂੰ ਤਕਰੀਬਨ ਸਵਾ ਕੁ ਬਾਰਾਂ ਵਜੇ ਗੁਰਮੀਤ ਸਿੰਘ ਦਾ ਫੋਨ ਆਉਂਦਾ ਹੈਗਾ ਕੱਲ੍ਹ ਦੁਪਹਿਰੇ। ਕਹਿੰਦੇ ਡਾਕਟਰ ਸਾਹਿਬ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਦੁਕਾਨ 'ਤੇ ਹਾਂ। ਕਹਿੰਦਾ ਮੈਂ ਆ ਗਿਆ ਦੋ ਮਿੰਟ 'ਚ। ਮੈਂ ਚਲੋ ਕੋਈ ਨਾ ਆ ਜਾਓ ਜੀ। ਚਲੋ ਦੁਕਾਨ 'ਤੇ ਆਏ ਮੇਰੇ ਲਵੇ, ਕਹਿੰਦੇ ਵੀ ਆਪਾਂ ਗਲਾੜ ਜਾ ਕੇ ਆਉਣਾ। ਮੈਂ ਕੀ ਹੋ ਗਿਆ? ਕਹਿੰਦਾ ਵੀ ਪਹਿਲਾਂ ਵਾਂਗੂ ਘਰੇਲੂ ਝਗੜਾ ਜਿਹਾ ਹੋ ਰਿਹਾ ਹੈਗਾ, ਵੀ ਆਪਾਂ ਜਾ ਕੇ ਆਉਣਾ। ਮੈਂ ਕੋਈ ਨਾ ਵਗ ਚੱਲਦਾ। ਮੈਂ ਚਲੋ ਇੱਕ ਦੋ ਮਾਂ ਮੈਂਬਰਾਂ ਨੂੰ ਵੀ ਸੁਨੇਹਾ ਲਾ ਦੇ, ਚਲ ਆਪਾਂ ਜਾਣਾ ਤਾਂ ਹੈਗਾ ਵੀ ਪੰਜ ਚਾਰ ਬੰਦੇ ਇਕੱਠੇ ਹੋ ਕੇ ਵਗ ਚੱਲਾਂਗੇ। ਚਲੋ ਇਹ ਕਹਿੰਦੇ ਵੀ ਤੁਸੀਂ ਇੱਕ ਵਾਰ ਤੁਸੀਂ ਜਿਹੜਾ ਵਿਚੋਲਾ ਹੈਗਾ ਉਹਦੇ ਨਾਲ ਤੁਸੀਂ ਕੰਟੈਕਟ ਕਰਕੇ ਦੇਖੋ ਵੀ ਕੀ ਗੱਲਬਾਤ ਹੈਗੀ। ਮੈਂ ਇੱਕ ਵੱਜ ਕੇ ਅਠਾਈ ਕੁ ਮਿੰਟਾਂ 'ਤੇ ਉਹਨਾਂ ਨਾਲ ਫੋਨ 'ਤੇ ਗੱਲਬਾਤ ਕੀਤੀ। ਮੈਂ ਬਲਵਿੰਦਰ ਸਿੰਘ ਜੀ ਕੀ ਗੱਲਬਾਤ ਹੈਗੀ, ਤੁਸੀਂ ਉੱਥੇ ਗਏ ਹੋਏ ਹੋ? ਉਹ ਕਹਿੰਦਾ ਵੀ ਮੈਂ ਤਾਂ ਆਪਦੀ ਜ਼ਮੀਨ ਦਾ ਠੇਕਾ ਲੈਣ ਗਿਆ ਹੋਇਆ ਸੀਗਾ ਅਤੇ ਅੱਗੇ ਜਾ ਕੇ ਬਾਰਿਸ਼ ਆ ਗਈ ਪਾਤੜਾਂ, ਮੈਂ ਉੱਥੇ ਜਿੱਥੇ ਗੁੜੀਆ ਦਾ ਘਰ ਹੈ ਮੈਂ ਉੱਥੇ ਹੀ ਰਹਿ ਗਿਆ। ਅਤੇ ਇੱਥੇ ਉੱਥੇ ਦਾ ਉਹਦਾ ਦਿਓਰ ਕੰਮ ਕਰ ਰਿਹਾ ਸੀਗਾ, ਲੱਕੜੀ ਦਾ ਕੰਮ ਕਰ ਰਿਹਾ ਸੀਗਾ। ਅਤੇ ਉਹ ਗੁੜੀਆ ਨੂੰ ਪੁੱਛਣ ਲੱਗ ਵੀ ਤੂੰ ਚਾਹ ਪਾਣੀ ਪੁੱਛ ਲੈ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਉਹ ਕਹਿੰਦੀ ਵੀ ਕ੍ਰਿਸ਼ਨ ਪੁੱਛ ਲੂਗਾ। ਇੱਦੋਂ ਬਾਅਦ ਕਰਦੇ ਕਰਦੇ ਉਹਨਾਂ ਦੇ ਕਹਿੰਦਾ ਵੀ ਆਪ ਜੀ ਤੂੰ ਤੂੰ ਮੈਂ ਮੈਂ ਹੋ ਗਈ, ਅੰਦਰ ਵਗ ਗਏ। ਅੰਦਰ ਵਗ ਗਏ, ਜਦੋਂ ਮੈਂ ਅੰਦਰ ਗਿਆ ਆਪ ਜੀ ਉਹਨਾਂ ਦਾ ਕਾ ਕਾਟੋ ਕਲੇਸ਼ ਹੋ ਰਿਹਾ ਸੀਗਾ। ਅਤੇ ਗੁੜੀਆ ਕਹਿੰਦਾ ਵੀ ਭੱਜ ਕੇ ਜਾ ਕੇ ਬਾਹਰ ਚ ਗਈ, ਭੱਜ ਕੇ ਜਾ ਕੇ ਕਹਿੰਦੇ ਵੀ ਦਵਾਈ ਚੱਕ ਕੇ ਪੀ ਗਈ। ਅੱਛਾ ਜੀ। ਮੈਂ ਫਿਰ ਮੈਂ ਤੁਸੀਂ ਹੁਣ ਕਿੱਥੇ ਹੋ? ਕਹਿੰਦੇ ਵੀ ਹੁਣ ਅਸੀਂ ਖਨੌਰੀ ਆਂਗੇ, ਐਡਮਿਟ ਆ, ਵੀ ਠੀਕ ਠਾਕ ਆ, ਚੰਗੀ ਭਲੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਟਕਾਈ ਨਾਲ ਆ ਜਾਓ। ਚਲੋ ਅਸੀਂ ਇਹਨਾਂ ਨੂੰ ਕ- ਮੈਂਬਰਾਂ ਨੂੰ ਕਹਿ ਕੇ ਅਸੀਂ ਚੱਲ ਪਏ ਜੀ ਉਰੋਂ। ਲਗਭਗ ਅਸੀਂ ਮਤਲਬ ਉੱਭਿਆ ਉੱਭਿਆ ਕ- ਪਹੁੰਚੇ ਸੀਗੇ। ਅਤੇ ਇਹ ਤੋਂ ਬਾਅਦ ਉਹਦਾ ਬਲਵਿੰਦਰ ਸਿੰਘ ਦਾ ਮੈਨੂੰ ਫੋਨ ਆਉਂਦਾ ਵੀ ਅਸੀਂ ਕੁੜੀ ਸੀਰੀਅਸ ਹੋ ਗਈ ਜ਼ਿਆਦਾ, ਵੀ ਅਸੀਂ ਸਮਾਣੇ ਲੈ ਕੇ ਜਾ ਰਹੇ ਹਾਂ। ਅਸੀਂ ਸਮਾਣੇ ਨੂੰ, ਮੈਂ ਕਿਹਾ ਚਲੋ ਭਾਈ ਆਪਾਂ ਗੱਡੀ ਸਮਾਣੇ ਨੂੰ ਲੈ ਚੱਲਦੇ ਹਾਂ। ਜਦੋਂ ਅਸੀਂ ਸਮਾਣੇ ਨੂੰ ਲੰਘੇ ਘੱਗੇ ਲਵੇ ਪਹੁੰਚਣ ਵਾਲੇ ਤਾਂ ਬਲਵਿੰਦਰ ਸਿੰਘ ਦਾ ਦੁਬਾਰੋਂ ਮੈਨੂੰ ਫੇਰ ਫੋਨ ਆਉਂਦਾ ਵੀ ਤੁਸੀਂ ਪਿੰਡ ਗਲਾੜੇ ਮੁੜਿਓ। ਮੈਂ ਕੀ ਗੱਲ ਹੋ ਗਈ ਦੱਸ ਤਾਂ ਦਿਓ। ਕਹਿੰਦਾ ਵੀ ਗੁੜੀਆ ਪੂਰੀ ਹੋ ਗਈ। ਚਲੋ ਅਸੀਂ ਜਾਂਦੇ ਜਾਂਦੇ ਆਪਦੀ ਜੋ ਇਹਨਾਂ ਦੇ ਪਰਿਵਾਰ ਦੀ ਸਹਿਮਤੀ ਦੀ ਜੋ ਵੀ ਅਸੀਂ ਵੀ ਜਾਂਦੇ ਜਾਂਦੇ ਸਾਨੂੰ ਸ਼- ਸ਼ੱਕ ਸੀਗਾ ਵੀ ਕੁੜੀ ਇਸ ਤਰ੍ਹਾਂ ਤਾਂ ਕਰ ਨਹੀਂ ਸਕਦੀ ਹੈਗੀ, ਕਿਉਂਕਿ ਪੜ੍ਹੀ ਲਿਖੀ ਕੁੜੀ ਦੀ ਕੋਈ ਅਨਪੜ੍ਹ ਤਾਂ ਹੈ ਨਹੀਂ ਸੀਗੀ। ਚਲੋ ਅਸੀਂ ਨੇ ਪੁਲਿਸ ਦਾ ਪ੍ਰਸ਼ਾਸਨ ਦਾ ਸਹਿਯੋਗ ਲੈ ਕੇ ਅਸੀਂ ਪ- ਪ੍ਰਸ਼ਾਸਨ ਨਾਲ ਲੈ ਕੇ ਗਏ। ਜਦ ਜਾ ਕੇ ਉੱਥੇ ਹਾਲਾਤ ਦੇਖੇ, ਕੁੜੀ ਦੇ ਕੋਈ ਦਵਾਈ ਪੀਣ ਵਾਲੇ ਲ- ਹਾਲਾਤ ਤਾਂ ਹੈ ਨਹੀਂ ਸੀਗੇ, ਜਾਂ ਉੱਥੇ ਕੋਈ ਹੜਵਾਹ ਮਾਰਦੀ ਕੁਛ ਵੀ ਨਹੀਂ ਹੈਗਾ ਸੀਗਾ। ਅਸੀਂ ਚਲੋ ਪ੍ਰਸ਼ਾਸਨ ਦਾ ਸਹਿਯੋਗ ਲੈਤਾ। ਇਹ ਤੋਂ ਬਾਅਦ ਜੋ ਬੰਦੇ ਸੀ ਉਹਨਾਂ ਨੂੰ ਅਰੈਸਟ ਪਵਾਈ ਹੈਗੀ। ਅਰੈਸਟ ਪਾਉਣ ਤੋਂ ਬਾਅਦ ਬਾਕੀ ਪਰਿਵਾਰ ਦੇ ਮੈਂਬਰ ਆ ਗਏ ਸੀਗੇ। ਉਹਨਾਂ ਨੇ ਦੇਖਿਆ ਵੀ ਜੋ ਕੁੜੀ ਦੇ ਕੱਪੜੇ ਸੀ, ਜੋ ਲੈਟਰਿਨ ਵਗੈਰਾ ਨਿਕਲੀ ਹੋਈ ਸੀ, ਉਹ ਕੱਪੜੇ ਲਿਫਾਫੇ ਦੇ ਵਿੱਚ ਲੁਕੋ ਕੇ ਬਾਥਰੂਮ ਦੇ ਵਿੱਚ ਲੁਕੋਏ ਹੋਏ ਸੀਗੇ। ਇਹਨਾਂ ਨੇ ਜਾ ਕੇ ਚੱਕੇ ਵੀ ਨੇ ਕੱਪੜੇ। ਉਹ ਚੱਕਣ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਦੱਸਿਆ ਵੀ ਆਹ ਗੱਲਬਾਤ ਕਰਕੇ ਸਾਨੂੰ ਪ੍ਰਸ਼ਾਸਨ ਦੇ ਇਹੀ ਮੰਗ ਹੈ ਵੀ ਜੇਕਰ ਇਹ ਦੋਸ਼ੀ ਹੈਗੇ ਨੇ ਤਾਂ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਦੀ ਡੂੰਘਾਈ ਦੇ ਵਿੱਚ ਜਾਂਚ ਕੀਤੀ ਜਾਵੇ।
ਤੁਸੀਂ ਜਾ ਕੇ ਜਦੋਂ ਦੇਖਿਆ ਕੋਈ ਨਿਸ਼ਾਨ ਵਗੈਰਾ ਹੈਗੇ ਜੀ ਕੋਈ ਗਲੇ ਤੇ ਜਾਂ ਕਿਸ ਤਰ੍ਹਾਂ ਦੇ?
ਨਿਸ਼ਾਨ ਇੱਕ ਗਲੇ ਤੇ ਨਿਸ਼ਾਨ ਹੈਗੀ ਜੀ, ਇੱਕ ਗੁੱਟ ਤੇ ਨਿਸ਼ਾਨ ਹੈ, ਚੂੜੀਆਂ ਖੁੱਭੀਆਂ ਹੋਈਆਂ ਨੇ ਉਹਦੇ ਤੇ ਬਲੱਡ ਵੀ ਮੂੰਹ ਵਿੱਚ ਦੀ ਆਇਆ ਹੋਇਆ ਜੀ।
ਮੂੰਹ ਵਿੱਚ ਬਲੱਡ ਆਇਆ ਹੋਇਆ।
ਹਾਂਜੀ।
ਠੀਕ ਹੈ ਜੀ।
ਇੱਕ ਤਾਂ ਜੀ ਸਾਰੇ ਪਿੰਡ ਨੂੰ ਅੱਜ chhajli ਨੂੰ ਝੰਜੋੜ ਕੇ ਰੱਖਤਾ, ਐਡੀ ਮੰਦਭਾਗੀ ਘਟਨਾ ਵਾਪਰੀ ਆ। ਆਪਾਂ ਵਿਆਹ ਕਰਦੇ ਹਾਂ ਬੱਚੇ ਦਾ ਸੁਖੀ ਜ਼ਿੰਦਗੀ ਜਿਉਣ ਵਾਸਤੇ, ਕਮੀਆਂ ਹੁੰਦੀਆਂ ਨੇ, ਅਗਲਾ ਮੰਨੇ ਨਾ ਮੰਨੇ, ਚਲੋ ਆਪਾਂ ਉਹਨਾਂ ਦੀ ਗੱਲ 'ਤੇ ਸਹਿਮਤ ਹੋ ਜਾਂਦੇ ਵੀ ਬੱਚੇ ਨੇ ਸੁਸਾਈਡ ਕੀਤਾ, ਕਿਉਂ ਕੀਤਾ, ਕਿਉਂ ਕੀਤਾ ਸੁਸਾਈਡ? ਗੱਲ ਇਹ ਹੈ ਵੀ ਦੇਖੋ ਪੋਸਟਮਾਰਟਮ ਹੋ ਗਿਆ, ਰਿਪੋਰਟ ਬਾਕੀ ਖਰੜ ਵਗ ਜੂਗੀ, ਸਵਾ ਮਹੀਨੇ ਬਾਅਦ ਇਹਦਾ ਪ੍ਰੋਸੀਜਰ ਹੁੰਦਾ, ਸਵਾ ਮਹੀਨੇ 'ਚ ਉਹ 'ਚ ਸਾਰਾ ਕੁਛ ਆ ਜਾਣਾ ਵੀ ਕਿਹੜੇ ਟਾਈਮ ਮੌਤ ਹੋਈ ਹੈ, ਕਿਹਦੇ ਕਾਰਨ ਹੋਈ ਹੈ, ਕੀ ਕਾਰਨ ਹੋਈ ਹੈ, ਇਹਨੇ ਜ਼ਹਿਰ ਖਾਧਾ ਹੈ ਜਾਂ ਨਾ ਖਾਧਾ, ਗਲਾ ਘੁੱਟ ਕੇ ਹੋਈ ਹੈ, ਕਿਵੇਂ ਵੀ ਹੋਈ ਹੈ। ਬਾਕੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹਦਾ ਸਹੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ। ਜੇ ਦੋਸ਼ੀ ਨੇ, ਦੋਸ਼ੀਆਂ ਨੂੰ ਖੁੱਲ੍ਹੀ ਅਤੇ ਵਧੀਆ ਸਜ਼ਾ ਮਿਲਣੀ ਚਾਹੀਦੀ ਹੈ। ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਉਹਨਾਂ ਨੂੰ। ਜੇ ਸਰਕਾਰਾਂ ਇਹ ਚੀਜ਼ 'ਚ ਢਿੱਲ ਦਿੰਦੀਆਂ ਨੇ, ਰਿਆਇਤ ਕਾਨੂੰਨ ਢਿੱਲ ਦਿੰਦਾ, ਤਾਂ ਹੀ ਇਹ ਅਪਰਾਧ ਵੱਧ ਰਹੇ ਨੇ। ਅਪਰਾਧ ਇੰਨੇ ਮਾੜੇ ਨੇ, ਮਾਂ ਬਾਪ ਝੰਜੋੜਿਆ ਜਾਂਦਾ, ਪਰਿਵਾਰ ਝੰਜੋੜਿਆ ਜਾਂਦਾ, ਬੱਚੇ ਨੇ ਦੋ ਛੋਟੇ ਛੋਟੇ, ਉਹਨਾਂ ਦਾ ਕੀ ਦੋਸ਼ ਆ? ਵੱਡੀ ਗੱਲ ਇਹ ਹੈ ਵੀ ਪ੍ਰਸ਼ਾਸਨ ਤੋਂ ਵਾਰ-ਵਾਰ ਮੰਗ ਕਰਦੇ ਆ, ਅਸੀਂ ਵੀ ਇਹ ਪਰਿਵਾਰ ਦੀ ਪੂਰੀ ਹੈਲਪ ਕਰਾਂਗੇ, ਠੋਕ ਕੇ ਮਦਦ ਕਰਾਂਗੇ, ਜਿੱਥੇ ਤੱਕ ਇਨਸਾਫ ਮਿਲੂਗਾ ਇਹਨਾਂ ਨਾਲ ਜਾਵਾਂਗੇ। ਧੰਨਵਾਦ।
ਜੀ, ਇਹ ਜਿਹੜਾ ਕਿਹੜੇ ਪਿੰਡ ਦੀ ਘਟਨਾ ਹੈ?
ਇਹ ਗਲਾਡ ਦੀ ਹੈ ਸਰ।
ਹਾਂ, ਕੀ ਨਾਮ ਹੈ ਲੜਕੀ ਦਾ?
ਲੜਕੀ ਦਾ ਮ੍ਰਿਤਕ ਪ- kirandpal Kaur.
ਹਾਂ, ਕੀ ਬਿਆਨ ਲਿਆ ਲੜਕੀ ਦੇ ਪਰਿਵਾਰ ਵੱਲੋਂ?
ਇਹਨਾਂ ਦੇ ਡੈਡੀ ਦੇ ਬਿਆਨ ਤੇ ਪਰਚਾ ਦਰਜ ਹੋ ਗਿਆ ਜੀ।
ਡੈਡੀ ਦਾ ਨਾਮ?
ਡੈਡੀ ਦਾ ਨਾਮ ਹੈਗਾ ਜੀ ਬਲਵੀਰ ਬਲਵੀਰ ਸਿੰਘ, ਪੁੱਤਰ ਧਰਮ ਸਿੰਘ, ਵਾਸੀ ਪਿੰਡ chhajli ਜੀ।
ਹਾਂ, ਕੀ ਬਿਆਨ ਲਿਖਾਇਆ ਇਹਨਾਂ ਨੇ?
ਇਹਨਾਂ ਨੇ ਲਿਖਾਇਆ ਵੀ ਜਿਹੜੀ ਸਾਡੀ ਲੜਕੀ ਸੀ ਗਲਾਡ ਵਿਆਹੀ ਹੋਈ ਸੀਗੀ ਕਰਨੈਲ ਸਿੰਘ ਨਾਲ, ਜੋ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ ਕਰਨੈਲ ਸਿੰਘ ਵਗੈਰਾ ਇਹਦੇ ਭਰਾ ਸੀ ਵਿੱਚ ਨਾਲ, ਜਿਹਨੂੰ ਦੁਖੀ ਹੋ ਕੇ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਹੂੰ ਹੂੰ ਹੁਣ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ?
ਇਹ ਸਰ ਤਿੰਨ ਸੌ ਛੇ।
ਤੇ ਹੁਣ ਕੀ ਕਾਰਵਾਈ ਪੋਸਟਮਾਰਟਮ ਦਾ?
ਹੁਣ ਅਜੇ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ।